ਆ ਉਧਰੋਂ ਫੈਰੀਆਂ ਚੱਲਦੀਆਂ ਆ ਜਿਹੜੀਆਂ ਸਾਹਮਣੇ। ਹਾਂ ਹਾਂ, ਹਵਾ ਵਗਣ ਡਈ ਆ ਤੇ ਅਸਲ ਦੇ ਵਿੱਚ ਜਿੱਥੇ ਆਪਾਂ ਜਾਣਾ ਉਹ ਆਹ ਏਰੀਆ ਵਾ, ਆਹ ਜਿਹੜਾ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਈਲੈਂਡ ਹੰਟਿੰਗ, ਯਾਨੀ ਕਿ ਸਿੰਗਾਪੁਰ ਦੇ ਲਾਗੇ ਲਾਗੇ ਜਿਹੜੇ ਟਾਪੂ ਆ ਉਹਨਾਂ ਨੂੰ ਲੱਭਦੇ ਲੱਭਾਉਂਦੇ ਆਪਾਂ ਇੱਕ ਹੋਰ ਜਗ੍ਹਾ 'ਤੇ ਆਏ ਆ, ਜਿਹੜਾ ਕਿ ਸਿੰਗਾਪੁਰ ਦੇ ਬਿਲਕੁਲ ਨਾਲ ਹੀ ਲੱਗਦਾ ਇੱਕ ਟਾਪੂ ਆ। ਇਸ ਤੋਂ ਪਹਿਲਾਂ ਇੱਕ ਸਾਈਕਲਿੰਗ ਕਰਦਿਆਂ ਹੋਇਆਂ ਦੀ ਵੀਡੀਓ ਜਿਹੜੀ ਕਿ ਪਲਾਊ ਉਬਿਨ ਸੀ, ਜਿਹੜਾ ਮਸ਼ਹੂਰ ਆਈਲੈਂਡ ਆ, ਜਿੱਥੇ ਅਜੇ ਤੱਕ ਜਿਹੜਾ ਹੈਬੀਟੇਟ ਆ, ਉਹ ਵੀਡੀਓ ਆਪਾਂ ਪਾਈ ਸੀ। ਤੇ ਅੱਜ ਦੀ ਜਿਹੜੀ ਵੀਡੀਓ ਇੱਕ ਨਵੇਂ ਆਈਲੈਂਡ ਦੇ ਬਾਰੇ ਆ, ਉਹ ਵੀ 64 ਆਈਲੈਂਡਾਂ ਦੇ ਵਿੱਚੋਂ ਇੱਕ ਆਈਲੈਂਡ ਆ ਜਿਹਦਾ ਨਾਮ ਆ ਪੁਲਾਊ ਹੰਤੂ। ਹੰਤੂ ਦਾ ਮਤਲਬ ਹੁੰਦਾ ਜੀ ਭੂਤ ਤੇ ਪਲਾਊ ਦਾ ਮਤਲਬ ਹੁੰਦਾ ਟਾਪੂ। ਤੇ ਜੇ ਆਪਾਂ ਖੁੱਲ੍ਹ ਕੇ ਕਹੀਏ ਵੀ ਇਹ ਕਹਿ ਸਕਦੇ ਹਾਂ ਵੀ ਭੂਤਾਂ ਵਾਲਾ ਟਾਪੂ। ਇਹਨੂੰ ਪਲਾਊ ਹੰਤੂ ਕਿਉਂ ਕਿਹਾ ਜਾਂਦਾ, ਹੁਣ ਇਹਦਾ ਨਾਮ ਕੀ ਆ, ਇਹਦੇ ਬਾਰੇ ਜਾਣਾਂਗੇ। ਆਸੇ-ਪਾਸੇ ਇਹਦੇ ਕੀ ਚੀਜ਼ਾਂ ਨੇ, ਹੁਣ ਕੀ ਵੇਖਣ ਵਾਲਾ ਵਾ ਤੇ ਕਿੱਦਾਂ ਇੱਥੇ ਪਹੁੰਚਿਆ ਜਾ ਸਕਦਾ ਵਾ। ਉਧਰ ਨੂੰ ਚੱਲਦੇ ਹਾਂ, ਵੇਖਦੇ ਹਾਂ ਸਾਰਾ ਹਿਸਾਬ ਕਿਤਾਬ ਤੇ ਕਿਸ ਤਰ੍ਹਾਂ ਉਹ ਹੁਣ ਲੱਗਦਾ ਵਾ। ਤੇ ਚੜ੍ਹਦੀਆਂ ਕਲਾ। ਅੱਜ ਮੇਰੇ ਨਾਲ ਨੇ ਇੱਕ 7.5 ਫੁੱਟ ਲੰਬਾ ਬੰਦਾ ਤੇ ਨਾਲ ਨੇ ਸਾਡੇ ਭਾਈ ਸਾਹਿਬ ਜਗਪ੍ਰੀਤ ਸਿੰਘ ਜੀ ਹੋਣੀ। ਸੋ ਚੱਲਦੇ ਹਾਂ ਉਹਨੂੰ ਤੇ ਹੌਲੀ ਹੌਲੀ ਅੱਜ ਸੂਰਜ ਵੀ ਕਾਫੀ ਚੜ੍ਹਦੀ ਕਲਾ ਦੇ ਵਿੱਚ ਲਿਸ਼ਕਾਰੇ ਮਾਰਨ ਡਿਆ ਵਾ ਤੇ ਨਾਲ ਥੋੜ੍ਹੇ ਬਾਲੇ ਸਨਸਾਈਡ ਦੇ ਸਨ ਦੇ ਵਿਊ ਵੇਂਹਦੇ ਜਾਂਦੇ ਹਾਂ ਤੇ ਨਾਲੇ ਪਹੁੰਚਦੇ ਹਾਂ ਉੱਧਰ ਨੂੰ। ਆ ਜਾਓ ਚੱਲਦੇ ਹਾਂ। ਉਸ ਆਈਲੈਂਡ ਨੂੰ ਜਾਣ ਦੇ ਦੋ ਰਸਤੇ ਨੇ। ਜੇ ਆਪਾਂ ਚਾਹੀਏ ਉੱਥੇ ਇੱਕ ਪੁਲ ਬਣਿਆ ਵਾ, ਯਾਨੀ ਕਿ ਸਿੰਗਾਪੁਰ ਦੇ ਨਾਲ ਹੀ ਬਿਲਕੁਲ ਆਈਲੈਂਡ ਲੱਗਦਾ ਵਾ, ਪੁਲ ਦੇ ਨਾਲ ਜੁੜਦਾ ਵਾ। ਜਦੋਂ ਆਪਾਂ ਪੁਲ ਦੇ ਨਾਲ ਜੁੜਦੇ ਹੋਏ ਆਈਲੈਂਡ ਦੀ ਗੱਲ ਕਰਦੇ ਹਾਂ, ਸਭ ਤੋਂ ਸਾਡੇ ਮਨ ਦੇ ਵਿੱਚ ਆਈਲੈਂਡ ਦਾ ਨਾਮ ਆਉਂਦਾ ਸੰਤੋਸਾ। ਸੰਤੋਸਾ ਆਈਲੈਂਡ ਜਿਹੜਾ ਕਿ ਮੇਨ ਇੱਕ ਟੂਰਿਸਟ ਅਟਰੈਕਸ਼ਨ ਆ, ਉਹ ਵੀ ਪੁਲ ਦੇ ਨਾਲ ਜੁੜਦਾ ਵਾ, ਪਰ ਇਹ ਸੰਤੋਸੇ ਦੇ ਬਿਲਕੁਲ ਲਾਗੇ ਹੀ ਆਈਲੈਂਡ ਆ। ਸੋ ਇਹ ਵੀ ਪੁਲ ਦੇ ਨਾਲ ਜੁੜਦਾ ਵਾ। ਇਹਦੇ ਪੁਲ ਦੀ ਜਿਹੜੀ ਹਿਸਟੋਰੀਕਲ ਮਹੱਤਤਾ ਉਹਦੇ ਬਾਰੇ ਜਾਣਾਂਗੇ। ਸੋ ਸਭ ਤੋਂ ਸੌਖਾ ਤਰੀਕਾ ਉੱਥੇ ਡਰਾਈਵ ਕਰਨ ਦਾ, ਜਿਹੜਾ ਕਿ ਬਿਲਕੁਲ ਛੋਟਾ ਜਿਹਾ ਪੁਲ ਬਣਿਆ, ਉਹਦੀ ਜਗ੍ਹਾ ਡਰਾਈਵ ਕਰਕੇ ਪਹੁੰਚ ਸਕਦੇ ਆ। ਤੇ ਦੂਸਰਾ ਰਸਤਾ ਵਾ ਇਹ ਬਣਿਆ ਹੋਇਆ ਬੋਰਡ ਵਾਕ, ਜਿਹੜਾ ਕਿ ਬਹੁਤ ਹੀ ਜ਼ਿਆਦਾ ਖੂਬਸੂਰਤ ਆ। ਜਿਹੜੇ ਬੰਦੇ ਸਾਈਕਲਿੰਗ ਕਰਨਾ ਪਸੰਦ ਕਰਦੇ ਆ ਜਾਂ ਹਾਈਕਿੰਗ ਦਾ ਵਾਕਿੰਗ ਕਰਨਾ ਪਸੰਦ ਕਰਦੇ ਆ, ਉਹਨਾਂ ਦੀ ਇਹ ਪਹਿਲੀ ਪ੍ਰਾਇਓਰਟੀ ਹੁੰਦੀ ਆ ਵੀ ਆਪਾਂ ਲੈਬਰੇਡੋਰ ਪਾਰਕ ਤੋਂ ਤੁਰ ਕੇ ਜਾਂ ਹਾਈਕਿੰਗ ਕਰਕੇ ਇੱਧਰ ਨੂੰ ਜਾਈਏ। ਤੇ ਬਹੁਤ ਹੀ ਨਾਲ ਨਾਲ ਜਿਹੜੇ ਸੁੰਦਰ ਕੁਦਰਤ ਦੇ ਤੇ ਮਨੁੱਖ ਦੇ ਬਣਾਏ ਹੋਏ ਨਜ਼ਾਰੇ ਆਪਾਂ ਨੂੰ ਦਿੰਦੇ ਨੇ। ਇੱਧਰ ਵੇਖੋ, ਲੰਬਾ ਸਾਰਾ ਬੋਰਡਵਾਕ, ਉੱਪਰੋਂ ਦੀ ਚੱਲਦੀ ਹੋਈ ਕੇਬਲ ਕਾਰ, ਖਲੋਤਾ ਹੋਇਆ ਸਮੁੰਦਰ ਦਾ ਪਾਣੀ, ਦੂਰ ਦੂਰ ਤੱਕ ਸਮੁੰਦਰੀ ਜਹਾਜ਼, ਲੈਬਰਾਡੋਰ ਪਾਰਕ ਤੇ ਪਾਰਕ ਦੇ ਵਿਚਕਾਰ ਬਣਿਆ ਹੋਇਆ ਇਹ ਮੂੰਹ। ਇੱਧਰਲੇ ਪਾਸੇ ਫੋਰਟ ਸਲੀਸੋ, ਇੱਧਰਲੇ ਪਾਸੇ ਲੈਬਰਾਡੋਰ ਪਾਰਕ, ਜਿਹਦੀ ਆਪਾਂ ਗੱਲ ਕਰ ਚੁੱਕੇ ਹਾਂ ਪਹਿਲਾਂ ਇੱਕ ਵੀਡੀਓ ਦੇ ਵਿੱਚ। ਕਿਸੇ ਸਮੇਂ ਇਸ ਆਈਲੈਂਡ ਦੀ, ਇਸ ਜਿਹੜਾ ਹੈਗਾ ਵਾ ਫੋਰਟ ਸਲੀਸੋ, ਇਹਦੇ ਬਾਰੇ ਵੀ ਗੱਲ ਕਰਾਂਗੇ, ਇਹ ਕਿੰਨੀ ਕੁ ਮਹੱਤਤਾ ਰੱਖਦਾ ਵਾ। ਸੋ ਬਹੁਤ ਹੀ ਖੂਬਸੂਰਤ ਇਲਾਕਾ ਵਾ ਤੇ ਜਿਹੜੇ ਕੁਦਰਤ ਦੇ ਨਜ਼ਾਰੇ ਆ ਬਹੁਤ ਹੀ ਘੈਂਟ ਨੇ। ਬਹੁਤ ਹੀ ਖੂਬਸੂਰਤ ਨਜ਼ਾਰਾ ਵਾ ਤੇ ਪਾਣੀ ਦੇ ਵਿੱਚ ਖੜ੍ਹੇ ਹੋਏ ਰੁੱਖ। ਵਾਹ ਜੀ ਵਾਹ, ਪਾਣੀ ਚੜ੍ਹਿਆ ਤੇ ਰੁੱਖ ਪਾਣੀ ਦੇ ਵਿੱਚ ਆ। ਸੋ ਇਹਨਾਂ ਰੁੱਖਾਂ ਨੂੰ ਮੈਨਗਰੂਵ ਦੇ ਨਾਂ ਨਾਲ ਜਾਣਿਆ ਜਾਂਦਾ ਤੇ ਉਹ ਸਿੰਘ ਲੱਗੇ ਆ ਦੇਹ ਤੇਰੇ ਦੀ ਫੋਟੋਗ੍ਰਾਫੀਆਂ ਕਰਨ ਤੇ ਇਹ ਰਸਤਾ ਜਾਂਦਾ ਵਾ ਉਸ ਆਈਲੈਂਡ ਨੂੰ। ਜਿਹੜੀ ਫਰੇਮ ਦੇ ਵਿੱਚ ਆਪਾਂ ਨੂੰ ਬਣਿਆ ਹੋਇਆ ਇੱਕ ਰੁੱਖ ਦਿਖ ਰਿਹਾ ਵਾ ਤੇ ਜੇ ਆਪਾਂ ਜ਼ੂਮ ਕਰਕੇ ਵੇਖੀਏ ਤੇ ਇਸ ਰੁੱਖ ਨੇ ਇੱਟਾਂ ਨੂੰ ਕਵਰ ਕੀਤਾ ਹੋਇਆ ਵਾ। ਜਿਸ ਤਰ੍ਹਾਂ ਕਿ ਇੱਕ ਪਹਿਲੀ ਵੀਡੀਓ 'ਚ ਮੈਂ ਜ਼ਿਕਰ ਕਰ ਚੁੱਕਾ ਵਾਂ ਵੀ ਸਿੰਗਾਪੁਰ ਦੀ ਕੋਸਟ ਲਾਈਨ ਡਿਫੈਂਡ ਕਰਨ ਵਾਸਤੇ ਗੋਰਿਆਂ ਨੇ ਬਹੁਤ ਸਾਰਾ ਕੰਮ ਕੀਤਾ। ਉਹਨਾਂ ਕੰਮਾਂ ਦੇ ਵਿੱਚ ਇੱਕ ਕਾਰ ਸੀ ਇਸ ਕੋਸਟ ਲਾਈਨ ਨੂੰ ਪੱਕਿਆਂ ਕਰਨਾ ਤੇ ਜਿਹੜੀਆਂ ਕੰਧਾਂ ਸਾਨੂੰ ਡਿੱਗਦੀਆਂ ਦਿਖ ਰਹੀਆਂ ਨੇ, ਇਹ ਉਹੀ ਕੰਧਾਂ ਨੇ ਜਿਹੜੀਆਂ ਕਿਸੇ ਸਮੇਂ ਗੋਰਿਆਂ ਵੱਲੋਂ ਉਸਾਰੀਆਂ ਗਈਆਂ ਸੀ। ਤੇ ਸਾਹਮਣੇ ਫਰੇਮ ਦੇ ਵਿੱਚ ਬਹੁਤ ਖੂਬਸੂਰਤ ਜਿਹੜੇ ਘਰ ਅਤੇ ਵਿਲੇ ਨਜ਼ਰ ਆ ਰਹੇ ਨੇ। ਇਹ ਇਸ ਸਮੇਂ ਸਿੰਗਾਪੁਰ ਦਾ ਸਭ ਤੋਂ ਪੋਰਸ਼ ਤੇ ਮਹਿੰਗਾ ਇਲਾਕਾ ਵਾ, ਜਿੱਥੇ ਕਿ ਤਗੜੇ ਤਗੜੇ ਧਨਾਢ ਜਿਹੜੇ ਬਿਜ਼ਨਸਮੈਨ ਲੋਕ ਨੇ, ਉਹਨਾਂ ਦੇ ਘਰ ਨੇ, ਕੰਡੋਮੀਨੀਅਮ ਨੇ ਤੇ ਉਹ ਇੱਥੇ ਰਹਿੰਦੇ ਨੇ। ਇਹ ਜਿਹੜੀ ਜਗ੍ਹਾ ਵਾ, ਇਹ ਖਾਸ ਕਰਕੇ ਜਿਹੜੇ ਬੰਦੇ ਕੈਮਰੇ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਨੇ, ਫੋਟੋਗ੍ਰਾਫੀ ਨੇ, ਉਹਨਾਂ ਵਾਸਤੇ ਬਹੁਤ ਸੋਹਣੀ ਜਗ੍ਹਾ ਵਾ।
ਹੁਣ ਜਿਸ ਜਗ੍ਹਾ ਦੇ ਉੱਤੇ ਆਪਾਂ ਐਂਟਰ ਕਰ ਰਹੇ ਹਾਂ ਤੁਰ ਕੇ ਤੁਰ ਕੇ, ਜਿੱਥੇ ਬੋਰਡ ਬਾਹਰ ਜਾ ਕੇ ਖਤਮ ਹੋ ਜਾਂਦਾ ਵਾ, ਉਹ ਹੈਗਾ ਵਾ ਅਸਲ ਦੇ ਵਿੱਚ ਬੇ ਏਰੀਆ ਕੈਪਲ ਦਾ। ਇੱਕ ਪ੍ਰਾਈਵੇਟ ਪ੍ਰੋਪਰਟੀ ਆ ਜਿਹੜੀ ਕਿ ਕੈਪਲ ਦੇ ਦੁਆਰਾ ਔਨ ਕੀਤੀ ਜਾ ਰਹੀ ਆ। ਸੋ ਇੱਥੇ ਜਿਹੜੇ ਘਰ ਆ ਉਹ ਪ੍ਰਾਈਵੇਟ ਹਾਊਸ ਨੇ ਸਾਰੇ। ਸੋ ਹਾਊਸਾਂ ਦੀ ਜਿਹੜੀ ਖੂਬਸੂਰਤੀ ਆ ਉਹ ਬਹੁਤ ਜ਼ਿਆਦਾ ਆ, ਵਧੀਆ ਵਾ। ਅਤੇ ਸਿੰਗਾਪੁਰ ਦੇ ਵਿੱਚ ਜਿਹੜੇ ਪ੍ਰਾਈਵੇਟ ਜਾਚ, ਜਿਨ੍ਹਾਂ ਨੂੰ ਕਹਿ ਦਿੰਦੇ ਆ ਆਪਣਾ ਪ੍ਰਾਈਵੇਟ ਬੇੜੇ, ਸਮੁੰਦਰੀ ਬੇੜੇ, ਪਾਰਟੀਆਂ ਸ਼ਾਰਟੀਆਂ ਕਰਨ ਵਾਸਤੇ ਲੋਕ ਲੈ ਕੇ ਜਾਂਦੇ ਨੇ, ਉਹ ਵੀ ਤਕਰੀਬਨ ਇੱਥੇ ਹੁੰਦੇ ਆ। ਇਹਨੂੰ ਕੈਪਲ ਬੇ ਦੇ ਨਾਲ ਜਾਣਿਆ ਜਾਂਦਾ ਵਾ। ਠੀਕ ਹੈ ਜੀ, ਅਤੇ ਇਹਦਾ ਨਜ਼ਾਰਾ ਕੁਛ ਇਸ ਤਰ੍ਹਾਂ ਦਾ ਵਾਹ। ਇੱਧਰਲੇ ਪਾਸੇ ਮੇਰੇ ਖਿਆਲ 'ਚ ਗੇਟ ਲਾ ਕੇ ਜਿਹੜਾ ਬਣਾਇਆ ਰਸਤਾ, ਇਹ ਪਾਰਟੀਆਂ ਸ਼ਾਰਟੀਆਂ ਕਰਨ ਵਾਸਤੇ ਬਣਾਇਆ ਵਾ ਭਈ ਕੋਈ ਬੰਦਾ ਬੁੱਕ ਕਰ ਸਕਦਾ, ਅਤੇ ਖਾਸ ਕਰਕੇ ਜਿਹੜੇ ਇੱਥੇ ਬੰਦੇ ਰਹਿੰਦੇ ਆ ਉਹਨਾਂ ਵਾਸਤੇ ਹੀ ਹੋਵੇਗਾ। ਅਤੇ ਉਹ ਸਾਹਮਣੇ ਕਿਆ ਨਜ਼ਾਰੇ ਨੇ, ਬੇੜੀਆਂ, ਪ੍ਰਾਈਵੇਟ ਕਿਸ਼ਤੀਆਂ ਅਤੇ ਬਹੁਤ ਸਾਰੀਆਂ ਸੰਗਲਾਂ ਦੇ ਨਾਲ ਅਤੇ ਵੱਡੇ ਵੱਡੇ ਰੱਸਿਆਂ ਦੇ ਨਾਲ ਬੰਨੀਆਂ ਹੋਈਆਂ। ਇੱਕ ਉਹ ਤੁਰੀ ਆ ਰਹੀ ਆ ਅਤੇ ਇੱਥੇ ਢੇਰਾਂ ਸਾਰੀਆਂ ਲੱਗੀਆਂ ਹੋਈਆਂ ਨੇ ਅਤੇ ਮਹਿੰਗਾ ਸੌਦਾ ਵਾ। ਚਲੋ ਜਾ ਕੇ ਵੇਹਨੇ, ਲਾਗੋਂ ਦੀ ਵੇਹਨੇ ਆ ਅਤੇ ਫਿਰ ਪਰਲੇ ਪਾਸੇ ਆਈਲੈਂਡ ਨੂੰ ਨਿਕਲਦੇ ਆ। ਜਿਹੜੀ ਅੱਜ ਦੀ ਆਪਣੀ ਡੈਸਟੀਨੇਸ਼ਨ ਆ ਉਹ ਆ ਵਾ, ਪਰ ਕਿ ਆਪਾਂ ਨੂੰ ਜਾਂ ਘੁੰਮ ਕੇ ਜਾਣਾ ਪੈਣਾ। ਇਹ ਸਾਰੀ ਕੈਪਲ ਬੇ ਦੇ ਆਲੇ ਦੁਆਲੇ ਆੜੀਆਂ ਕਿਸ਼ਤੀਆਂ ਸਾਰੀਆਂ ਲੰਘ ਕੇ ਅਤੇ ਫਿਰ ਆਪਾਂ ਨੂੰ ਉੱਧਰਲੇ ਪਾਸੇ ਜਾਣਾ ਪੈਣਾ ਪੁਲ ਲੰਘ ਕੇ, ਜਾਣੀ ਕਿ ਉਹ ਵਿਚਕਾਰ ਸਮੁੰਦਰ ਦੇ ਵਿਚਕਾਰ ਪੈਂਦਾ ਵਾ। ਜੇ ਆਪਾਂ ਇਹਦਾ ਏਰੀਅਲ ਵਿਊ ਵੇਖੀਏ ਤਾਂ ਇਹ ਬਿਲਕੁਲ ਸਾਰੇ ਪਾਸੇ ਸਮੁੰਦਰ ਨਾਲ ਘਿਰਿਆ ਹੋਇਆ ਵਾ, ਸਿਰਫ ਇੱਕ ਪੁਲ ਹੀ ਇਹਨੂੰ ਜੋੜਦਾ ਵਾ। ਪਰ ਮੇਨ ਲਾਈਨ ਦੇ ਉੱਤੋਂ ਜਿਹੜੀ ਸਮੁੰਦਰ ਦੀ ਅਤੇ ਇਸ ਆਈਲੈਂਡ ਦੀ ਦੂਰੀ ਆ ਕੋਈ ਬਹੁਤ ਹੀ ਜ਼ਿਆਦਾ ਨਹੀਂ ਆ, ਬਿਲਕੁਲ ਥੋੜ੍ਹੀ ਜਿਹੀ ਆ। ਅਤੇ ਇਸ ਆਈਲੈਂਡ ਦੇ ਉੱਪਰੋਂ ਜਿਹੜੇ ਯਾਤਰੀਆਂ ਵਾਲੇ ਬੇੜੇ ਆ ਉਹ ਵੀ ਕਈ ਵਾਰ ਚੱਲਦੇ ਨੇ। ਅੱਗੇ ਜਾ ਕੇ ਇਹਦੇ ਬਾਰੇ ਗੱਲਬਾਤ ਕਰਾਂਗੇ। ਅਤੇ ਇੱਧਰ ਵੇਖੋ ਸਮੁੰਦਰ ਦੇ ਵਿੱਚ ਹੁੰਦੀਆਂ ਹੋਈਆਂ ਐਕਟੀਵਿਟੀਜ਼। ਆਹ ਵੀ ਕੰਮ ਚੰਗਾ, ਇਹਨੂੰ ਕਹਿੰਦੇ ਨੇ ਜੈਟ ਸਕੀ। ਅਤੇ ਉਹ ਜਿਹੜੀਆਂ ਕਾਲੇ ਰੰਗ ਦੀਆਂ ਬੇੜੀਆਂ ਲੱਗੀਆਂ ਆ, ਇਹਨਾਂ ਦੇ ਬਾਰੇ ਆਪਾਂ ਜਾਣਕਾਰੀ ਇਕੱਠੀ ਕਰਨੀ ਹੈ, ਕਿਉਂਕਿ ਇਹ ਜਿਹੜੀਆਂ ਬੇੜੀਆਂ ਵਾ ਇਹ ਬਹਾ ਕੇ ਅਤੇ ਜਿਹੜੇ ਪਲਾਊ ਹੰਤੂ ਜਿਹੜਾ ਮੇਨ ਆਈਲੈਂਡ ਆ ਉਹਦੇ ਬਾਰੇ ਵੀ ਆਪਾਂ ਬਾਅਦ 'ਚ ਗੱਲ ਕਰਦੇ ਹਾਂ, ਉੱਥੇ ਖੜ੍ਹਦੀਆਂ ਨੇ। ਕਿਉਂਕਿ ਪਲਾਊ ਹੰਤੂ ਨਾਂ ਦੇ ਤਿੰਨ ਆਈਲੈਂਡ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਇਹ ਆਈਲੈਂਡ, ਇਹਦਾ ਨਾਮ ਬਦਲ ਦਿੱਤਾ ਗਿਆ ਵਾ, ਅਤੇ ਦੂਜੇ ਜਿਹੜੇ ਦੋ ਆਈਲੈਂਡ ਉਹਨੂੰ ਕਹਿੰਦੇ ਆ ਪਲਾਊ ਹੰਤੂ ਕਿਚਿਲ ਅਤੇ ਪਲਾਊ ਹੰਤੂ ਬਸਾ, ਮੀਨਜ਼ ਵੱਡੇ ਭੂਤਾਂ ਦਾ ਆਈਲੈਂਡ ਅਤੇ ਛੋਟੇ ਭੂਤਾਂ ਦਾ ਆਈਲੈਂਡ। ਤੀਜਾ ਆਈਲੈਂਡ ਇਹ ਸੀ।
ਖੂਬਸੂਰਤ ਬੇੜੀਆਂ ਪਾਰਕ ਕੀਤੀਆਂ ਹੋਈਆਂ ਤੇ ਵਿੱਚ ਕੋਈ ਵਿਰਲਾ ਟਾਵਾਂ ਬੰਦਾ ਵੀ ਦੀਂਹਦਾ। ਆਪਾਂ ਇਹਦੇ ਆਲੇ ਦੁਆਲੇ ਗੇੜੇ ਕੱਢ ਰਹੇ ਹਾਂ ਤੇ ਚਾਈਨੀਜ਼ ਨਿਊ ਈਅਰ ਦਾ ਸਮਾਂ ਵਾ ਤੇ ਉਹ ਸਾਹਮਣੇ ਕੁਛ ਬੇੜੀਆਂ ਸਜਾਈਆਂ ਵੀ ਹੋਈਆਂ ਨੇ। ਮੇਰੇ ਖਿਆਲ ਦੇ ਵਿੱਚ ਉਹ ਸਜਾਈਆਂ ਇਸੇ ਕਰਕੇ ਆ ਵੀ ਲੋਕੀ ਆ ਕੇ ਇੱਥੇ ਪਾਰਟੀਆਂ ਸ਼ਾਰਟੀਆਂ ਕਰ ਸਕਣ ਤੇ ਆਪਦਾ ਫਨ ਸ਼ਨ ਪੂਰੇ ਲੈਵਲ 'ਤੇ ਕਰ ਸਕਣ। ਹਾਂ ਹਾਂ ਹਾਂ। ਬਾਕੀ ਗੱਲ ਇਹ ਆ ਵੀ ਇਸ ਜਗ੍ਹਾ ਦੇ ਉੱਤੇ ਆ ਕੇ ਮਨੁੱਖ ਦੀ ਬਣਾਈ ਹੋਈ ਸੁੰਦਰਤਾ ਤੇ ਕੁਦਰਤੀ ਬਣਾਈ ਹੋਈ ਸੁੰਦਰਤਾ ਦਾ ਸੁਮੇਲ ਹੋ ਜਾਂਦਾ ਵਾ। ਜਿੱਥੇ ਉਹ ਪਰਲੇ ਪਾਸੇ ਆਪਾਂ ਵੇਖ ਰਹੇ ਹਾਂ ਵੀ ਇੱਕ ਛੋਟਾ ਜਿਹਾ ਆਈਲੈਂਡ ਆ ਤੇ ਉੱਥੇ ਕੁਦਰਤੀ ਹਰਿਆਲੀ ਤੇ ਨਾਲ ਕੁਦਰਤ ਦਾ ਦਿੱਤਾ ਹੋਇਆ ਪਾਣੀ ਤੇ ਨਾਲ ਹੀ ਉਸ ਪਾਣੀ ਨੂੰ ਡੱਕ ਕੇ ਬਣਾਏ ਹੋਏ ਇਹ ਪੁਲ ਤੇ ਪੁਲਾਂ ਦੇ ਪਰਲੇ ਪਾਸੇ ਬਣਾਈਆਂ ਹੋਈਆਂ ਪ੍ਰਾਈਵੇਟ ਪ੍ਰਾਪਰਟੀਆਂ, ਜਿਹੜੀਆਂ ਕਿ ਬਹੁਤ ਖੂਬਸੂਰਤ ਝਲਕਾਰਾ ਮਾਰਦੀਆਂ ਤੇ ਉਹਨਾਂ ਦੇ ਵਿਚਕਾਰ ਤੁਰਿਆ ਜਾ ਰਿਹਾ ਆਪਣਾ ਸਿੰਘ, ਉਹ ਵੀ ਕਾਲੇ ਰੰਗ ਦੀਆਂ ਐਨਕਾਂ ਲਾ ਕੇ। ਸਿੰਘ ਸਾਹਿਬ, ਇੱਧਰ ਝਾਕਿਓ ਮਾੜਾ ਜਿਹਾ। ਠੀਕ ਆ, ਕਿਆ ਖੂਬਸੂਰਤ ਨਜ਼ਾਰੇ ਨੇ। ਉੱਦਾਂ ਲੱਗਣ ਤੇ ਸਿੰਘ ਨੂੰ ਗਰਮੀ ਰਹੀ ਆ, ਪਰ ਮੈਨੂੰ ਉਹਦਾ ਨਜ਼ਾਰਾ ਬੜਾ ਆਉਣ ਡਿਆ ਤੁਰਨ ਦਾ। ਠੀਕ, ਚੱਕ ਇਹ ਆ ਨਜ਼ਾਰੇ। ਹੁਣ ਸਿੱਧਾ ਪੁਲ ਤੇ ਪਹੁੰਚਦੇ ਆ ਤੇ ਫਿਰ ਜਾ ਕੇ ਗੱਲਬਾਤ ਕਰਦੇ ਆ ਇਹਦੀ ਕਹਾਣੀ ਦੀ, ਇਹਦੀ ਹਿਸਟਰੀ ਦੀ। ਤੁਰੇ ਤੁਰੇ ਜਾਂਦਿਆਂ ਆ ਇੱਕ ਅਲਾਦੀਨ ਦੇ ਚਿਰਾਗ ਵਾਂਗੂ ਬਣੀ ਹੋਈ ਬਿਲਡਿੰਗ ਵੀ ਕਿਆ ਖੂਬਸੂਰਤ ਆ, ਵਾਹ ਜੀ ਵਾਹ। ਤੇ ਇੱਥੇ ਲੱਗਾ ਆ ਨੋਟਿਸ ਬੋਰਡ we no fishing, no littering, no camping, no cycling, no swimming, no dog without leashing ਤੇ no motorcycle vehicle, no advertisement। ਥੱਲੇ ਲਿਖਿਆ ਬਾਏ ਆਰਡਰ ਕੈਪਲ ਬੇ। ਠੀਕ, ਖੂਬਸੂਰਤ, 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 ਖੂਬਸੂਰਤ। ਫਰੇਮ ਦੇ ਵਿੱਚ ਬਣਿਆ ਹੋਇਆ ਜਿਹੜਾ ਬ੍ਰਿਜ ਆ, ਇੱਕ ਲੰਬਾ ਸਾਰਾ ਤੇ ਤਾਰਾਂ ਵਾਲਾ, ਇਹਨੂੰ ਕੈਪਲ ਬੇ ਬ੍ਰਿਜ ਦੇ ਨਾਂ ਨਾਲ ਜਾਣਿਆ ਜਾਂਦਾ ਵਾ। ਸੋ ਇਸ ਬ੍ਰਿਜ ਦੀ ਕਹਾਣੀ ਜਾਣ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਉਸ ਆਈਲੈਂਡ ਦੀ। ਜਿਹੜਾ ਉਹ ਆਈਲੈਂਡ ਮੇਰਾ ਇਸ ਪਾਸੇ ਜਿਹੜਾ ਫਰੇਮ ਦੇ ਵਿੱਚ ਉਹ ਸਾਹਮਣੇ ਦਿਸ ਰਿਹਾ ਨਾ, ਆੜ ਸਾਹਮਣੇ, ਜਿਹਨੂੰ ਆਪਾਂ ਪੁਲ ਪਾਰ ਕਰਕੇ ਜਾਣਾ ਵਾ, ਇਹਨੂੰ ਐਸੇ ਕੈਪਲ ਆਈਲੈਂਡ ਕਿਹਾ ਜਾਂਦਾ ਵਾ। ਕਾਰਨ ਕੀ ਆ? 1983 ਦੇ ਵਿੱਚ ਇਸ ਜਗ੍ਹਾ ਦਾ ਨਾਂ ਪਲਾਊ ਹੰਤੂ ਤੋਂ ਚੇਂਜ ਕਰਕੇ ਕੈਪਲ ਆਈਲੈਂਡ ਰੱਖ ਦਿੱਤਾ ਗਿਆ, ਕਿਉਂਕਿ ਜਿਹੜੀ ਇਹ ਸਾਰੀ ਜਗ੍ਹਾ ਸੀ ਇਹ ਕੈਪਲ ਨੇ ਖਰੀਦੀ ਸੀ। ਕੈਪਲ ਇੱਕ ਪ੍ਰਾਈਵੇਟ ਅਦਾਰਾ ਵਾ ਜਿਹਦੇ ਨਾਂ ਦੇ ਅੰਦਰ ਸ਼ਿਪਯਾਰਡ ਹੀ ਪਹਿਲਾਂ ਹੁੰਦਾ ਸੀ, ਕੈਪਲ ਸ਼ਿਪਯਾਰਡ। ਉਹਦੀ ਵੀ ਕਹਾਣੀ ਇੱਥੇ ਆ ਕੇ ਜੁੜਦੀ ਆ। ਸੋ ਗੌਰਮੈਂਟ ਨੇ ਐਗਰੀ ਹੋ ਗਈ, ਕਿਉਂਕਿ ਪਲਾਊ ਹੰਤੂ ਨਾਂ ਦੇ ਪਹਿਲਾਂ ਹੀ ਦੋ ਆਈਲੈਂਡ ਸਨ ਤੇ ਇਸ ਕਰਕੇ ਉਹਨਾਂ ਕਿਹਾ ਵੀ ਇਹਦਾ ਨਾਂ ਚੇਂਜ ਕਰਨ ਵਾਸਤੇ ਅਸੀਂ ਸਹਿਮਤੀ ਦਿੰਦੇ ਹਾਂ ਜੇ ਤੁਸੀਂ Pulau ਹੰਤੂ ਤੋਂ ਚੇਂਜ ਕਰਕੇ ਇਹਦਾ ਨਾਂ ਕੈਪਲ ਆਈਲੈਂਡ ਰੱਖ ਦਿਓ। 1983 ਦੇ ਵਿੱਚ ਇਹਦਾ ਨਾਮ ਬਦਲ ਕੇ ਕੈਪਲ ਆਈਲੈਂਡ ਰੱਖ ਦਿੱਤਾ ਗਿਆ। ਤੇ ਇਹ ਜਿਹੜਾ ਪੁਲ ਆ, ਜਿਹੜਾ ਫਰੇਮ ਦੇ ਵਿੱਚ ਆ ਰਿਹਾ, ਇਹ ਸਿੰਗਾਪੁਰ ਦਾ ਸਭ ਤੋਂ ਪਹਿਲਾ ਪੁਲ ਆ ਜਿਹੜਾ ਕਿ ਇੱਕ ਪ੍ਰਾਈਵੇਟ ਡਿਵੈਲਪਰ ਦੇ ਵੱਲੋਂ ਬਣਾਇਆ ਗਿਆ ਤੇ ਬਾਅਦ ਦੇ ਵਿੱਚ ਗੌਰਮੈਂਟ ਨੂੰ ਹੈਂਡਓਵਰ ਕੀਤਾ ਗਿਆ। ਇਹਦੀ ਜਿਹੜੀ ਟੋਟਲ ਕਾਸਟ ਆ, ਕਹਿੰਦੇ ਆ ਵੀ 30 ਮਿਲੀਅਨ ਡਾਲਰ ਉਸ ਸਮੇਂ ਆਈ। ਤੇ ਇਹਦੇ ਬਾਰੇ ਮੋਟੀ ਮੋਟੀ ਜਾਣਕਾਰੀ ਇੱਥੇ ਲਿਖੀ ਆ। 250 ਮੀਟਰ ਆਪਣਾ ਹੈਗਾ ਵਾ ਲੰਮਾ ਬ੍ਰਿਜ ਤੇ ਸਿੰਗਾਪੁਰ ਦਾ ਪਹਿਲਾ ਕੇਬਲ ਬ੍ਰਿਜ ਆ 250 ਮੀਟਰ ਲੰਬਾ, ਜਿਹਦੀ ਸਮੁੰਦਰ ਤਲ ਤੋਂ ਉਚਾਈ 50 ਮੀਟਰ ਆ। ਸੋ ਇਹ ਬਹੁਤ ਹੀ ਖੂਬਸੂਰਤ ਜਗ੍ਹਾ ਵਾ, ਆਈਕੋਨਿਕ ਆ ਜਗ੍ਹਾ ਵਾ। ਤੇ ਇੱਥੇ ਕਿਸੇ ਸਮੇਂ ਕੈਪਲ ਸ਼ਿਪਯਾਰਡ ਦੇ ਜਿਹੜੇ ਸ਼ਿਪ ਸੀ, ਰਿਪੇਅਰ ਹੋਣ ਵਾਸਤੇ ਇੱਥੇ ਆਉਂਦੇ ਰਹੇ ਨੇ। ਸੰਨ 2000 ਤੱਕ ਕੈਪਲ ਦਾ ਜਿਹੜਾ ਸਿਸਟਮ ਸੀ ਸ਼ਿਪ ਰਿਪੇਅਰਿੰਗ ਦਾ ਤੇ ਕਨਵਰਜਨ ਵੈਸਲ ਦਾ, ਉਹ ਸਾਰਾ ਇੱਥੇ ਚੱਲਦਾ ਰਿਹਾ। ਵੈਸਲ ਇੱਥੇ ਲੱਗਦੇ ਸੀ, ਇੱਥੇ ਰਿਪੇਅਰ ਹੁੰਦੇ ਸੀ, ਇੱਥੋਂ ਗਾਂਹ ਚੱਲਦੇ ਸੀ। ਸੰਨ 2000 ਤੱਕ ਇਹ ਸਾਰਾ ਸਿਸਟਮ ਚੱਲਦਾ ਰਿਹਾ। ਉਸ ਤੋਂ ਬਾਅਦ ਜੋ ਮੇਰੇ ਮਗਰਲੇ ਪਾਸੇ ਤੁਸੀਂ ਐਸੇ ਲਗਜ਼ਰੀ ਸਾਰਾ ਕੰਮ ਦੇਖ ਰਹੇ ਜੀ, ਇਹ ਉਸ ਤੋਂ ਬਾਅਦ ਜਦੋਂ ਕੈਪਲ ਨੇ ਸਾਰੀ ਜਿਹੜੀ ਇਹ ਲੈਂਡ ਟੇਕ ਓਵਰ ਕਰ ਲਈ, ਆਈਲੈਂਡ ਵੀ ਟੇਕ ਓਵਰ ਕਰ ਲਿਆ, ਉਹਨਾਂ ਇੱਥੇ ਇੱਕ mega project luxury lifestyle develop ਕੀਤਾ, ਜਿਹਨੂੰ ਹੁਣ ਕੈਪਲ ਬੇ ਦੇ ਨਾਲ ਨਾ ਜਾਣਿਆ ਜਾਂਦਾ ਵਾ। ਸੋ ਇਸ ਜਗ੍ਹਾ ਨੂੰ, ਆਈਲੈਂਡ ਨੂੰ ਜਾਣ ਵਾਸਤੇ ਇਹੀ ਇੱਕ ਬ੍ਰਿਜ ਆ। ਇੱਥੇ ਆਪਾਂ ਗੱਡੀ ਚਲਾ ਕੇ ਆ ਸਕਦੇ ਹਾਂ। ਤੇ ਪਹਿਲਾਂ ਚੱਲਦੇ ਹਾਂ ਉਸ ਬ੍ਰਿਜ ਦੇ ਉੱਤੇ। ਧੁੱਪ ਬਹੁਤ ਨੇ, ਸੇਕ ਬਹੁਤ ਵੱਜਣ ਡਿਆ ਵਾ। ਉੱਥੇ ਬਹਿ ਕੇ ਥੋੜ੍ਹੀਆਂ ਗੱਲਾਂ ਬਾਤਾਂ ਕਰਦੇ ਨੇ ਤੇ ਕੁਛ ਖਾਣੇ ਪੀਣੇ ਵੀ ਜਾ ਕੇ। ਤੁਸੀਂ ਵੇਖੋ ਨਜ਼ਰ ਆਹ ਨਜ਼ਾਰਾ।
ਜਦੋਂ ਆਪਾਂ ਕਿਸ਼ਤੀਆਂ ਕੁਸ਼ਤੀਆਂ ਲੰਘ ਕੇ ਤੇ ਸਾਰਾ ਪੁਲ ਲੰਘ ਕੇ ਤੇ ਆਉਣੇ ਆ ਨਾ, ਆਪਾਂ ਨੂੰ ਸਿਰਫ ਤੇ ਸਿਰਫ ਆਹ ਇੱਕ ਬਿਲਡਿੰਗ ਹੀ ਦੀਂਹਦੀ ਆ, ਜਿਹੜੀ ਕੈਪਲ ਮਰੀਨਾ ਨਾਂ ਦੀ ਬਿਲਡਿੰਗ ਆ। ਸੋ ਇਹ ਇੱਕ ਬਿਲਡਿੰਗ ਹੈ ਇਸ ਆਈਲੈਂਡ ਦੇ ਉੱਤੇ। ਆਈਲੈਂਡ ਕੋਈ ਬਾਹਲਾ ਵੱਡਾ ਨਹੀਂ ਆ ਵੀ 5-7 ਕਿੱਲਿਆਂ 'ਚ ਫੈਲਿਆ ਹੋਵੇ, ਤੇ ਛੋਟਾ ਜਿਹਾ ਇੱਕ ਆਈਲੈਂਡ ਆ ਜਿਹਦੇ ਤੁਸੀਂ ਗੱਡੀ ਚਲਾ ਕੇ ਤੁਸੀਂ ਆ ਸਕਦੇ ਜੇ। ਤੇ ਇੱਥੇ ਪੰਜ ਸੱਤ ਦੁਕਾਨਾਂ ਨੇ, ਸ਼ਾਮ ਨੂੰ ਬਹਿ ਕੇ ਇੱਥੇ ਕੌਫੀ ਪੀਣ ਦਾ ਨਜ਼ਾਰਾ ਵੱਖਰਾ ਵਾ। ਤੇ ਪ੍ਰਾਈਮ ਨਾਂ ਦੀ ਜਗ੍ਹਾ ਵਾ ਜਿੱਥੇ ਤੁਸੀਂ ਆ ਕੇ ਕੌਫੀ ਦਾ ਕੱਪ ਸਾਂਝਾ ਕਰ ਸਕਦੇ ਜੇ। ਜਾਂਦੇ ਹਾਂ, ਵੇਹਨੇ ਹਾਂ, ਜੇ ਖੁੱਲ੍ਹੀ ਹੋਈ ਤੇ ਇਸ ਜਗ੍ਹਾ ਦੇ ਉੱਤੇ ਬਹਿ ਕੇ ਕੌਫੀ ਦਾ ਕੱਪ ਸਾਂਝਾ ਕਰਦੇ ਤੇ ਨਾਲੇ ਗੱਲ ਕਰਦੇ ਹਾਂ ਇਹਦੀਆਂ ਹੋਰ ਗੱਲਾਂ ਬਾਤਾਂ। ਪੁਲ ਲੰਘ ਕੇ ਤੇ ਇੱਥੇ ਇੱਕ ਬਣੀ ਬਹਿਣ ਵਾਸਤੇ ਜਗ੍ਹਾ ਬਹੁਤ ਸੋਹਣੀ, ਤੇ ਉੱਥੋਂ ਕੁਝ ਖਾ ਪੀ ਕੇ ਤੇ ਹੁਣ ਆ ਗਏ ਆ ਇੱਧਰ ਨੂੰ। ਤੇ ਜੇ ਸਾਰਾ ਏਰੀਆ ਵੇਖੀਏ ਇਸ ਆਈਲੈਂਡ ਦਾ, ਟੋਟਲ ਸਿਰਫ ਇੰਨਾ ਵਾ। ਆਹ ਇੱਕ ਵੱਡੀ ਸਾਰੀ ਗਰਾਊਂਡ ਆ, ਪਰਲੇ ਪਾਸੇ ਖਤਮ ਹੋ ਜਾਂਦਾ, ਉਹ ਤੋਂ ਪਰਲੇ ਪਾਸੇ ਫੋਰਟ ਸਿਲੀਸੋ ਆ, ਇੱਧਰਲੇ ਪਾਸੇ ਆ ਜਾਂਦਾ ਵਾ ਕੀ ਇਹਨੂੰ ਆਂਹਦੇ ਆ, ਛੋਟਾ ਜਿਹਾ ਬਰਾਨੀ ਆਈਲੈਂਡ, ਜਾਂ ਉਹਨੂੰ ਕਹਿ ਦਿੰਦੇ ਜਿੱਥੇ PSA। ਤੇ ਇੱਧਰਲੇ ਪਾਸੇ ਘਣਾ ਸਣਾ ਰੁੱਖਾਂ ਨਾਲ ਭਰਿਆ ਹੋਇਆ ਜੰਗਲ, ਜਿਹਦੇ ਵਿੱਚ ਜਾਣਾ ਅਲਾਊਡ ਨਹੀਂ ਆ। ਤੇ ਆਹ ਮਗਰਲੇ ਪਾਸੇ ਉਹ ਬਿਲਡਿੰਗ, ਤੇ ਬਿਲਡਿੰਗ ਦੇ ਪਰਲੇ ਪਾਸੇ ਕੈਪਲ ਬੇ, ਤੇ ਉਹ ਬਣਿਆ ਹੋਇਆ ਉੱਚਾ ਜਿਹਾ ਪੁਲ। ਸੋ ਹੁਣ ਗੱਲ ਕਰਦੇ ਹਾਂ ਵੀ ਇਸ ਏਰੀਏ ਦੀ ਜਿਹੜੀ ਹੈਗੀ ਆ ਮਹੱਤਤਾ। ਇਹ ਏਰੀਆ ਜਦੋਂ ਅੰਗਰੇਜ਼ਾਂ ਦਾ ਇੱਥੇ ਰਾਜ ਹੁੰਦਾ ਸੀ, ਜਦੋਂ ਅੰਗਰੇਜ਼ਾਂ ਨੇ ਇੱਥੇ ਸਾਰੇ ਪਾਸੇ ਜਿਹੜੀ ਇਹਦੀ ਕੋਸਟ ਲਾਈਨ ਨੂੰ ਡਿਫੈਂਡ ਕਰਨ ਵਾਸਤੇ ਇਹਨੇ ਜਗ੍ਹਾ ਦੇ ਵਿੱਚ ਤੋਪਾਂ ਤਾਪਾਂ ਲਾਈਆਂ, ਉਦੋਂ ਵੀ ਜਿਹੜਾ ਏਰੀਆ ਸੀ ਇੱਕ ਮੇਨ ਟਿੱਬੀ ਜਿਹਾ ਧੋੜਾ ਜਿਹਾ, ਜਿਹਨੂੰ ਛੋਟਾ ਜਿਹਾ ਇੱਕ ਆਈਲੈਂਡ ਕਹਿੰਦੇ ਆ, ਉਦੋਂ ਵੀ ਇਹ ਮੌਜੂਦ ਸੀ। ਇਹ ਚੀਜ਼ ਪਲਾਊ ਜਿਹੜਾ ਹੈਗਾ ਫੋਰਟ ਸਿਲੀਸੋ ਤੇ ਜਿਹੜਾ ਹੈਗਾ ਵਾ ਦੂਸਰੀ ਸਾਈਡ ਦੇ ਉੱਪਰ ਲੈਬਰਾਡੋਰ ਪਾਰਕ, ਉਹਨੂੰ ਜੇ ਵੇਖੀਏ ਨਾ, ਜਿਹੜਾ ਆਪਾਂ ਪਹਿਲਾਂ ਦੋ ਉਂਗਲਾਂ ਜਿਹਾ ਕਰਕੇ ਵੇਖਿਆ ਸੀ ਵੀ ਰਸਤਾ ਬਣਦਾ ਵਾ, ਉਸ ਮੂੰਹ ਨੂੰ ਸਿੱਧਾ ਹੀ ਇਹ ਪੈਂਦਾ ਵਾ। ਠੀਕ ਹੈ, ਕਿਸੇ ਜ਼ਮਾਨੇ ਦੇ ਵਿੱਚ ਇੱਥੇ ਜਿਹੜੇ ਸੀ ਫਿਸ਼ਰਮੈਨ ਆਪਦਾ ਕੰਮ ਧੰਦਾ ਕਰਦੇ ਸੀ। ਬਾਅਦ ਦੇ ਵਿੱਚ ਇਹ ਕੈਪਲ ਸ਼ਿਪਯਾਰਡ ਦੇ ਅੰਦਰ ਰਿਹਾ, ਇੱਥੇ ਕੈਪਲ ਸ਼ਿਪਯਾਰਡ ਆਪਦਾ ਕੰਮ ਕਾਰ ਚਲਾਉਂਦੇ ਰਹੇ। ਉਸ ਤੋਂ ਬਾਅਦ ਇਹਨੂੰ 2000 ਦੇ ਵਿੱਚ ਕੈਪਲ ਸ਼ਿਪਯਾਰਡ ਨੇ ਸਮਾਨ ਵਲੇਟਤਾ। ਪਲਾਊ ਹੰਤੇ ਤੋਂ ਇਹਦਾ ਨਾਂ 1983 ਦੇ ਵਿੱਚ ਬਦਲ ਕੇ ਕੈਪਲ ਆਈਲੈਂਡ ਕਰ ਦਿੱਤਾ ਗਿਆ ਤੇ ਇਹਦੇ ਦੂਜੇ ਪਾਸੇ ਹੁਣ ਕੈਪਲ ਬੇ ਬਣੀ ਆ ਤੇ ਕੈਪਲ ਬੇ ਦੇ ਵਿੱਚ ਤੇ ਇਸ ਆਈਲੈਂਡ ਨੂੰ, ਕੈਪਲ ਆਈਲੈਂਡ ਨੂੰ ਜੋੜਦਾ ਵਾ ਕੈਪਲ ਬੇ ਬ੍ਰਿਜ।
ਕੈਪਲ ਬੇ ਬ੍ਰਿਜ ਸਭ ਤੋਂ ਲੰਬਾ ਬ੍ਰਿਜ ਆ ਜਿਹੜਾ ਜੋੜਿਆ ਗਿਆ ਇਸ ਆਈਲੈਂਡ ਦੇ ਨਾਲ ਤੇ ਜਿਹਦੇ ਵਿੱਚ ਸਭ ਤੋਂ ਜ਼ਿਆਦਾ ਵੱਡਾ ਜਿਹੜਾ ਕੇਬਲਾਂ ਦਾ ਨੈਟਵਰਕ ਵਸਾਇਆ ਗਿਆ। ਇੱਕ ਆਈਕੋਨਿਕ ਪਲੇਸ ਆ ਸਿੰਗਾਪੁਰ ਦੇ ਵਿੱਚ। ਰਾਤ ਨੂੰ ਇਹ ਬਿਲਕੁਲ ਬੜਾ ਜਗਮਗ ਕਰਦਾ ਵਾ। ਦਿਨੇ ਲੋਕਾਂ ਦੇ ਆਵਾਜਾਈ ਵਾਸਤੇ ਇਹ ਹੈਗਾ ਵਾ ਸਾਧਨ ਤੇ ਰਾਤ ਨੂੰ ਖੂਬਸੂਰਤ ਨਜ਼ਾਰਾ ਪ੍ਰਗਟ ਕਰਦਾ। ਸੋ 64 ਆਈਲੈਂਡਾਂ ਦੇ ਵਿੱਚੋਂ ਪਲਾਊ ਹੰਤੂ ਦੂਸਰਾ ਆਈਲੈਂਡ ਆ ਜਿਹੜਾ ਆਪਾਂ ਅਸੈਸ ਕੀਤਾ ਵਾ। ਉਸ ਤੋਂ ਬਾਅਦ ਅਗਲੇ ਆਈਲੈਂਡ ਵਿੱਚ ਚੱਲਾਂਗੇ। ਬਹੁਤ ਸਾਰੇ ਸਿੰਗਾਪੁਰ ਦੇ ਵਿੱਚ ਆਈਲੈਂਡ ਜਿਹੜੇ ਹੈਗੇ ਆ ਐਕਸਪਲੋਰ ਕਰਨ ਵਾਲੇ ਨੇ, ਉਹਨਾਂ ਦੇ ਵਿੱਚੋਂ ਇੱਕ ਮੇਨ ਤਾਂ ਸੰਤੋਸਾ ਆਈਲੈਂਡ ਹੀ ਆ ਤੇ ਸੰਤੋਸਾ ਆਈਲੈਂਡ ਤਾਂ ਬਹੁਤ ਵੱਡਾ ਤੇ ਜਿਹਦੇ ਬਾਰੇ ਸਾਰਿਆਂ ਨੂੰ ਹੀ ਪਤਾ ਵਾ, ਪਰ ਇਹਨਾਂ ਛੋਟੇ ਛੋਟੇ ਆਈਲੈਂਡਾਂ ਦੇ ਬਾਰੇ ਪਤਾ ਹੋਣ ਨਾ ਕਰਕੇ ਸੋ ਆਪਾਂ ਇਹਨਾਂ ਦੀ ਖੋਜ ਪੜਤਾਲ ਕਰਨ ਵਾਸਤੇ ਨਿਕਲੇ ਆ। ਆਉਣਾ ਕਿੱਦਾਂ ਵਾ? ਸਿੱਧਾ ਇੱਥੇ ਕੋਈ ਵੀ ਬੱਸ ਨਹੀਂ ਆਉਂਦੀ। ਜੇ ਤੁਸੀਂ ਆਉਣਾ ਵਾ, ਹਾਰਬਰ ਫਰੰਟ ਲਾਗੇ ਦੀ MRT ਆ, ਤੁਰ ਕੇ ਤੁਸੀਂ ਇੱਧਰ ਨੂੰ ਆ ਸਕਦੇ ਜੀ। ਗੂਗਲ ਮੈਪ ਦੇ ਵਿੱਚ ਕੈਪਲ ਆਈਲੈਂਡ ਭਰ ਲਿਆ ਜੇ ਤੇ ਤੁਹਾਨੂੰ ਜਿਹੜਾ ਗੂਗਲ ਮੈਪ ਆ ਤੁਹਾਨੂੰ ਇੱਧਰਲੇ ਪਾਸੇ ਲੈ ਆਏਗਾ। ਸੋ ਜੇ ਕਿਸੇ ਨੇ ਡਰਾਈਵ ਕਰਨਾ ਵਾ, ਸਿੱਧੀ ਗੱਡੀ ਡਰਾਈਵ ਕਰਕੇ ਸਿੱਧਾ ਮਰੀਨਾ ਪੈਂਦਾ ਵਾ। ਮਰੀਨਾ ਜਗ੍ਹਾ ਦਾ ਨਾਮ ਆ ਜਿੱਥੋਂ ਕਿਸ਼ਤੀਆਂ ਚੱਲਦੀਆਂ ਨੇ, ਬੜੀ ਬੜੀਆਂ ਜਾਟ ਜਿਹਨੇ ਆਪਾਂ ਪਿੱਛੇ ਜਿਹੇ ਵੇਖ ਕੇ ਆਏ ਵੀਡੀਓ ਦੇ ਵਿੱਚ। ਸੋ ਉੱਥੇ ਕਾਰ ਪਾਰਕਿੰਗ ਅਵੇਲੇਬਲ ਹੈਗੀ ਆ। ਸੋ ਵੱਡੀਆਂ ਗੱਡੀਆਂ ਨਹੀਂ ਲੱਗਦੀਆਂ, ਯਾਨੀ ਕਿ ਛੋਟੀਆਂ ਕਾਰਾਂ ਜਿਹੜੀਆਂ ਹੈਗੀਆਂ ਵਾ ਉਹ ਇੱਧਰਲੇ ਪਾਸੇ ਲੱਗਦੀਆਂ ਨੇ। ਸੋ ਆਹ ਜਿਹੜੀ ਮੇਰੇ ਮਗਰਲੇ ਪਾਸੇ ਵੇਖ ਰਿਹਾ ਜੀ ਸਾਰਾ ਸਿਸਟਮ ਜਿਹੜਾ ਹੈਗਾ ਵਾ, ਇਹ ਹੈਗਾ ਵਾ ਇੱਥੇ ਜਿਹੜੇ ਜਹਾਜ਼, ਸਮੁੰਦਰੀ ਜਹਾਜ਼ ਹੁੰਦੇ ਆ ਨਾ ਸਵਾਰੀਆਂ ਵਾਲੇ, ਉਹ ਵੀ ਇੱਥੇ ਲੱਗਦੇ ਨੇ। ਇਹਦੇ ਪਰਲੇ ਪਾਸੇ ਜਿਹੜੀਆਂ ਆਪਾਂ ਜਦੋਂ ਜਾਂਦੇ ਹਾਂ ਇੰਡੋਨੇਸ਼ੀਆ ਨੂੰ ਹਾਰਬਰ ਫਰੰਟ, ਉਹ ਉੱਥੋਂ ਜਿਹੜੀਆਂ ਕਿਸ਼ਤੀਆਂ ਚੱਲਦੀਆਂ ਨੇ ਉਹ ਵੀ ਇਹਦੇ ਬਿਲਕੁਲ ਲੱਗਦੀਆਂ ਨੇ। ਸੋ ਇਹ ਇੰਨੀਆਂ ਕੁ ਗੱਲਾਂ ਬਾਤਾਂ ਇਸ ਛੋਟੇ ਜਿਹੇ ਆਈਲੈਂਡ ਦੇ ਬਾਰੇ, ਤੇ ਮੇਰੇ ਖਿਆਲ ਦੇ ਵਿੱਚ ਇਹ ਸਭ ਤੋਂ ਛੋਟਾ ਆਈਲੈਂਡ ਆ। ਹਾਂਜੀ, ਹੋ ਸਕਦਾ ਸਭ ਤੋਂ ਛੋਟਾ ਆਈਲੈਂਡ ਹੋਵੇ। ਸੋ ਚੜ੍ਹਦੀਆਂ ਕਲਾ, ਗੁਰੂ ਸਾਹਿਬ ਕਿਰਪਾ ਕਰਨ। ਫਿਰ ਕਿਤੇ ਗੁਰੂ ਸਾਹਿਬ ਨੇ ਸਮਾਂ ਚਾਹਿਆ ਤੇ ਆਪਾਂ ਫਿਰ ਕਿਸੇ ਹੋਰ ਆਈਲੈਂਡ ਦੇ ਉੱਤੇ ਜਾਵਾਂਗੇ ਤੇ ਉਹਦੇ ਬਾਰੇ ਜਾਣਕਾਰੀ ਇਕੱਠੀ ਕਰਾਂਗੇ। ਤੇ ਮੇਰੇ ਨਾਲ ਫਰੇਮ ਦੇ ਵਿੱਚ ਤਿੰਨ ਜਾਣੇ ਖੜ੍ਹੇ ਨੇ, ਸਭ ਤੋਂ ਲੰਬਾ ਮੁੰਡਾ ਜਗਪ੍ਰੀਤ ਸਿੰਘ ਤੇ ਕਮਲਵੀਰ ਸਿੰਘ ਆਪਣੀਆਂ ਭੁਜੰਗ ਫੌਜਾਂ, ਤੇ ਉੱਪਰਲੇ ਪਾਸੇ ਸੋਹਣਾ ਅਸਮਾਨ, ਪੁਲ ਦਾ ਨਜ਼ਾਰਾ, ਰੁੱਖ, ਮਰੀਨਾ ਤੇ ਆ ਚੁੰਝ ਕੱਢਦੀਆਂ ਹੋਈਆਂ ਇਮਾਰਤਾਂ। ਚੜ੍ਹਦੀਆਂ ਕਲਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਰ ਮਿਲਦੇ ਹਾਂ, ਜੁੜੇ ਰਹੋ ਨਾਲ।